ਹੁਣ ਭਾਈ ਰਾਮ ਸਿੰਘ ਕੋਈ ਗੁਰੂ ਪੀਰ ਤਾਂ ਹੋਇਆ ਨਹੀਂ, ਉਹਦਾ ਇਤਿਹਾਸ ਵਿੱਚ ਕਿਤੇ ਕੋਈ ਨਾਮ ਹੀ ਨਹੀਂ ਲਿਖਿਆ ਹੋਇਆ, ਸ਼ਹਿਰ ਤੋਂ ਬਾਹਰ ਇਸ ਵਿਚਾਰੇ ਨੂੰ ਕੋਈ ਜਾਣਦਾ ਵੀ ਨਹੀਂ, ਪਰ ਇੱਥੇ ਉਸ ਨੂੰ ਤੇ ਉਹਦੀ ਸਮਾਧ ਨੂੰ ਸ਼ਹਿਰ ਦਾ ਬੱਚਾ ਬੱਚਾ ਜਾਣਦਾ ਹੈ। ਪਰ ਇੱਕ ਦਿਨ ਪਤਾ ਨਹੀਂ ਭਾਈ ਰਾਮ ਸਿੰਘ ਨੂੰ ਕੀ ਵਿਰਾਗ ਉੱਠਿਆ, ਜਾਂ ਕੋਈ ਭਰਮ ਹੋਇਆ, ਜਾਂ ਕੋਈ ਸੁਪਨਾ ਆਇਆ, ਜਾਂ ਸੱਚਮੁੱਚ ਹੀ ਕੋਈ ਆਕਾਸ਼ਬਾਣੀ ਹੋਈ ਕਿ ਉਹ ਸਵੇਰੇ ਸਵਖਤੇ ਹੀ ਟਿੱਲੇ ਉੱਤੋਂ ਆਣ ਕੇ ਕਹਿਣ ਲੱਗਾ, ਭਗਤੋ, ਰਾਤੀ ਗੁਰੂ ਮਹਾਰਾਜ ਦਾ ਪਰਵਾਨਾ ਆ ਗਿਆ, ਆਪਾਂ ਜਾ ਰਹੇ ਹਾਂ, ਕੱਲ੍ਹ ਸਵੇਰੇ ਪੌ ਫਟਾਲੇ ਦੇ ਨਾਲ ਹੀ ਚੋਲਾ ਬਦਲ ਲਵਾਂਗੇ। ਜਿਹੜਾ ਭਾਈ ਰਾਮ ਸਿੰਘ ਹੁਣ ਤੱਕ ਭਾਈ ਰਾਮ ਸਿੰਘ ਹੀ ਸੀ, ਦੁਪਹਿਰ ਤੱਕ ਉਹ ਸੰਤ ਬਣ ਗਿਆ ਤੇ ਸ਼ਾਮ ਹੁੰਦਿਆਂ ਹੁੰਦਿਆਂ ਸੰਤ ਤੋਂ ਅੱਗੇ ਮਹਾਰਾਜ ਦੀ ਉਪਾਧੀ ਵੀ ਉਹਨੂੰ ਮਿਲ ਗਈ। ਕਈ ਮੁਰਾਦਾਂ ਬਿਨਾਂ ਮੰਗਿਆਂ ਪੂਰੀਆਂ ਹੋ ਜਾਂਦੀਆਂ ਨੇ। ਮਹਾਰਾਜ ਡਰ ਕੇ ਉੱਠ ਖੜੇ ਹੋਏ ਤੇ ਚੌਂਕੀ ਕੋਲ ਜਾ ਕੇ ਖੜੇ ਹੋਏ ਬੋਲੇ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਮੈਂ ਚੋਲਾ ਛੱਡ ਜਾਵਾਂਗਾ, ਭਗਤੋ ਮੈਨੂੰ ਇਹੋ ਪਰਵਾਨਾ ਮਿਲਿਆ ਹੈ, ਤੁਸੀਂ ਆਪਣੇ ਘਰਾਂ ਨੂੰ ਜਾਓ, ਹੁਣ ਹੋਰ ਦਿਨ ਕਦੋਂ ਚੜੂਗਾ? Punjab twenty four seven T V ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਭੀਸ਼ਮ ਸਾਹਨੀ ਰਾਂ ਦੀ ਲਿਖੀ ਹੋਈ ਇੱਕ ਕਹਾਣੀ ਸਮਾਧ ਭਾਈ ਰਾਮ ਸਿੰਘ ਪੇਸ਼ ਕਰ ਰਹੇ ਹਾਂ, ਜਿਹਦਾ ਅਨੁਵਾਦ ਮਹਿੰਦਰ ਬੇਦੀ ਜੈਤੋ ਨੇ ਕੀਤਾ ਹੈ। ਪਹਿਲਾਂ ਆਪਾਂ ਭੀਸ਼ਮ ਸਾਹਨੀ ਬਾਰੇ ਕੁਝ ਕੁ ਗੱਲਾਂ ਬਾਤਾਂ ਕਰਨੀਆਂ ਜ਼ਰੂਰੀ ਸਮਝਦੇ ਹਾਂ। ਭੀਸ਼ਮ ਸਾਹਨੀ ਹਿੰਦੀ ਦੇ ਆਧੁਨਿਕ ਸਾਹਿਤ ਦੇ ਮੰਨੇ ਪਰਮੰਨੇ ਨਾਟਕਕਾਰ ਤੇ ਅਦਾਕਾਰ ਵੀ ਹਨ। ਉਹ ਹਿੰਦੀ ਫਿਲਮ ਅਦਾਕਾਰ ਬਲਰਾਜ ਸਾਹਨੀ ਦੇ ਛੋਟੇ ਭਰਾ ਸਨ। ਉਹਨਾਂ ਦਾ ਜਨਮ ਅੱਠ ਅਗਸਤ ਉੱਨੀ ਸੌ ਪੰਦਰਾਂ ਨੂੰ ਰਾਵਲਪਿੰਡੀ ਵਿੱਚ, ਜੋ ਹੁਣ ਪਾਕਿਸਤਾਨ 'ਚ ਰਹਿ ਗਿਆ, ਉੱਥੇ ਹੋਇਆ ਸੀਗਾ। ਲਾਹੌਰ ਤੋਂ ਉਹਨਾਂ ਨੇ ਅੰਗਰੇਜ਼ੀ ਸਾਹਿਤ ਵਿੱਚ ਐਮ ਏ ਕੀਤੀ ਤੇ ਫਿਰ ਪੀ ਐਚ ਡੀ ਵੀ ਕੀਤੀ। ਕੁਝ ਸਮਾਂ ਉਹ ਅਧਿਆਪਕ ਲੱਗੇ ਰਹੇ। ਫਿਰ ਉਹਨਾਂ ਨੇ ਰਾਜਨੀਤੀ ਦੇ ਅੰਦੋਲਨਾਂ ਵਿੱਚ ਕਾਫੀ ਹਿੱਸਾ ਲਿਆ। ਉਹਨਾਂ ਨੇ ਨੌ ਕਹਾਣੀ ਸੰਗ੍ਰਹਿ ਲਿਖੇ, ਜਿਨ੍ਹਾਂ ਵਿੱਚ ਉੱਨੀ ਸੌ ਤਰਵੰਜਾ 'ਚ ਭਾਗਿਆ ਰੇਖਾ, ਛਪੰਜਾ ਵਿੱਚ ਪਹਿਲਾ ਪਾਠ, ਛਿਆਹਠ ਵਿੱਚ ਭਖ ਭਟਕਦੀ ਰਾਖ, ਉੱਨੀ ਸੌ ਤਿਹੱਤਰ ਵਿੱਚ ਪਟੜੀਆਂ ਤੇ ਉੱਨੀ ਸੌ ਅਠੱਤਰ ਵਿੱਚ ਵਾਂਗਚੂ, ਉੱਨੀ ਸੌ ਤਰਾਸੀ ਵਿੱਚ ਨਿਸ਼ਾਚਰ, ਉੱਨੀ ਸੌ ਉਣਾਨਵੇਂ ਵਿੱਚ ਪਾਲੀ ਤੇ ਉੱਨੀ ਸੌ ਅਠਾਨਵੇਂ ਵਿੱਚ ਡੈਣ ਉਹਨਾਂ ਨੇ ਲਿਖਿਆ। ਉਸ ਤੋਂ ਇਲਾਵਾ ਉਹਨਾਂ ਦੀਆਂ ਮੇਰੀ ਇਹ ਪ੍ਰਿਯ ਕਹਾਣੀਆਂ ਦੀ ਇੱਕ ਕਿਤਾਬ ਵੱਖਰੇ ਤੌਰ ਤੇ ਵੀ ਆਈ। ਉਹਨਾਂ ਨੇ ਕਈ ਨਾਵਲ ਵੀ ਲਿਖੇ, ਜਿਨ੍ਹਾਂ ਵਿੱਚ ਝਰੋਖੇ, ਤਮਸ, ਬਸੰਤੀ, ਮਾਇਆਦਾਸ ਕੀ ਮਾੜੀ, ਕੁੰਤੋ ਤੇ ਕੁਝ ਨਾਟਕ ਹਨੂਸ਼, ਮਾਧਵੀ, ਕਬੀਰਾ ਖੜਾ ਬਾਜ਼ਾਰ, ਮੈਂ, ਮੁਆਵਜ਼ੇ ਤੇ ਕੁਝ ਹੋਰ ਰਚਨਾਵਾਂ ਜਿਵੇਂ ਆਜ ਕੇ ਅਤੀਤ, ਉਹਨਾਂ ਦੀ ਆਤਮ ਕਥਾ, ਬਲਰਾਜ ਮਾਈ ਬ੍ਰਦਰ ਯਾਨੀ ਕਿ ਬਲਰਾਜ ਸਾਹਨੀ ਬਾਰੇ, ਬਾਲ ਕਥਾ ਗੁਲੇਲ ਕਾ ਖੇਲ, ਪਹਿਲਾ ਪੱਥ, ਭਟਕਤੀ ਰਾਖ, ਪਟਰੀਆਂ, ਸ਼ੋਭਾ ਯਾਤਰਾ, ਪਾਲੀ, ਦਇਆ ਕੜੀਆਂ। ਉਸਨੇ ਕਈ ਕਹਾਣੀਆਂ ਤੇ ਨਾਵਲ, ਨਾਟਕ, ਬਾਲ ਕਥਾ, ਆਤਮ ਕਥਾ ਆਦਿ ਵਿਧਾਵਾਂ ਵਿੱਚ ਰਚਨਾ ਕੀਤੀ ਹੈ। ਪਰ ਭੀਸ਼ਮ ਸਾਹਨੀ ਨੂੰ ਸਭ ਤੋਂ ਵੱਧ ਪ੍ਰਸਿੱਧੀ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਆਧਾਰਿਤ ਨਾਵਲ ਤਮਸ ਦੇ ਕਾਰਨ ਮਿਲੀ ਸੀ, ਜਿਸ ਉੱਤੇ ਫਿਲਮ ਅਤੇ ਟੀਵੀ ਸੀਰੀਅਲ ਵੀ ਬਣਾਏ ਗਏ ਸਨ। ਉਹਨਾਂ ਦਾ ਨਾਵਲ ਤਮਸ ਜਿਹੜਾ ਹੈ, ਉਹਨਾਂ ਨੂੰ ਗੋਵਿੰਦ ਨਿਹਾਲ ਨਿਹਾਲੀ ਨਿਹਲਾਨੀ ਨੇ ਟੀਵੀ ਸੀਰੀਅਲ ਦੇ ਰੂਪ ਵਿੱਚ ਬਣਾਇਆ ਸੀ, ਜੋ ਬਹੁਤ ਪ੍ਰਸਿੱਧ ਹੋਇਆ। ਆਪਾਂ ਸਭ ਜਾਣਦੇ ਹਾਂ ਕਿ ਦੂਰਦਰਸ਼ਨ ਤੇ ਉਹਦਾ ਪ੍ਰਸਾਰਣ ਕੀਤਾ ਗਿਆ ਸੀ। ਉਹਨਾਂ ਨੂੰ ਉੱਨੀ ਸੌ ਪਚੱਤਰ ਵਿੱਚ ਤਮਸ ਲਈ ਹੀ ਸਾਹਿਤ ਅਕਾਦਮੀ ਇਨਾਮ ਦਿੱਤਾ ਗਿਆ। ਪਚੱਤਰ ਵਿੱਚ ਸ਼੍ਰੋਮਣੀ ਲੇਖਕ ਅਵਾਰਡ Punjab ਸਰਕਾਰ ਵੱਲੋਂ ਵੀ ਮਿਲਿਆ। ਉੱਨੀ ਸੌ ਅੱਸੀ ਵਿੱਚ ਐਫਰੋ ਏਸ਼ੀਅਨ ਰਾਈਟਰਜ਼ ਐਸੋਸੀਏਸ਼ਨ ਦਾ ਲੋਟਸ ਅਵਾਰਡ, ਉੱਨੀ ਸੌ ਤਿਰਾਸੀ ਵਿੱਚ ਸੋਵੀਅਤ ਲੈਂਡ ਨਹਿਰੂ ਅਵਾਰਡ ਅਤੇ ਉੱਨੀ ਸੌ ਅਠਾਨਵੇਂ ਵਿੱਚ ਭਾਰਤ ਸਰਕਾਰ ਨੇ ਪਦਮ ਭੂਸ਼ਣ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਸੀ। ਉਹ ਅਦਬੀ ਦੁਨੀਆ ਤੋਂ ਇਲਾਵਾ ਰੰਗਮੰਚ ਨਾਲ ਵੀ ਜੁੜੇ ਹੋਏ ਸਨ। ਪ੍ਰਗਤੀਸ਼ੀਲ ਲੇਖਕ ਸੰਗਠਨ ਜਿਹੜਾ ਇਪਟਾ ਆ, ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ ਨਾਲ ਉਹਨਾਂ ਦਾ ਗਹਿਰਾ ਨਾਤਾ ਰਿਹਾ। ਭੀਸ਼ਮ ਸਾਹਨੀ ਨੂੰ ਵੰਡ ਦਾ ਸਭ ਤੋਂ ਪ੍ਰਮੁੱਖ ਲੇਖਕ ਕਿਹਾ ਜਾਂਦਾ ਹੈ। ਉਹਨਾਂ ਦੀਆਂ ਰਚਨਾਵਾਂ ਨੇ ਸਾਨੂੰ ਯਾਦ ਦਿਵਾਇਆ ਕਿ ਇਤਿਹਾਸਕ ਹਿੰਸਾ ਸਿਰਫ ਰਾਜਨੀਤਿਕ ਘਟਨਾ ਨਹੀਂ, ਬਲਕਿ ਹਰ ਆਮ ਇਨਸਾਨ ਦੇ ਜੀਵਨ ਨੂੰ ਉਲਟਾ ਦੇਣ ਵਾਲਾ ਅਨੁਭਵ ਸੀ। ਭੀਸ਼ਮ ਸਾਹਨੀ ਨੂੰ ਇੱਕ ਮਨੁੱਖਤਾਵਾਦੀ ਲੇਖਕ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਦੇਸ਼ ਦੀ ਵੰਡ, ਹਿੰਸਾ, ਜਾਤ ਪਾਤ ਤੇ ਧਰਮ ਦੇ ਨਾਂ ਤੇ ਹੋਣ ਵਾਲੀ ਤਬਾਹੀ ਨੂੰ ਕਲਮ ਰਾਹੀਂ ਮਨੁੱਖੀ ਦ੍ਰਿਸ਼ਟੀ ਨਾਲ ਦਰਸਾਇਆ ਸੀ। ਉਹਨਾਂ ਦੀਆਂ ਲਿਖਤਾਂ ਵਿੱਚ ਵੰਡ ਦਾ ਦਰਦ, ਸਮਾਜਿਕ ਅਸਮਾਨਤਾਵਾਂ, ਮਨੁੱਖੀ ਸੰਘਰਸ਼ ਤੇ ਮਨੁੱਖਤਾ ਦੀ ਤਲਾਸ਼ ਸਾਫ਼ ਦਿਸਦੀ ਹੈ। ਭੀਸ਼ਮ ਸਾਹਨੀ ਦੀਆਂ ਕਹਾਣੀਆਂ ਵਿੱਚ ਆਮ ਮਨੁੱਖ ਦੇ ਦੁੱਖ, ਦਰਦ ਤੇ ਜੀਵਨ ਸੰਘਰਸ਼ ਦੀ ਸੱਚੀ ਤਸਵੀਰ ਹੈ। ਭੀਸ਼ਮ ਸਾਹਨੀ ਦੀਆਂ ਲਿਖਤਾਂ ਵਿੱਚ ਜ਼ਿੰਦਗੀ ਦਾ ਕਸੈਲਾ ਸੱਚ ਹੈ। ਉਹਨਾਂ ਦੀਆਂ ਰਚਨਾਵਾਂ ਵਿੱਚ ਦੋਹਰੇ ਪੱਖ ਨਹੀਂ। ਹਰ ਇੱਕ ਲਿਖਤ ਸਿੱਧੀ, ਸਧਾਰਨ, ਭਾਰੀ ਭਰਕਮ ਅਲੰਕਾਰਾਂ ਦੀ ਥਾਂ ਆਮ ਬੋਲੀ ਵਿੱਚ ਪਰ ਗਹਿਰੀ ਚੋਟ ਕਰਨ ਵਾਲੀ ਲਿਖਤ ਹੁੰਦੀ ਸੀ। ਉਹਨਾਂ ਦੀ ਮੌਤ ਗਿਆਰਾਂ ਜੁਲਾਈ ਦੋ ਹਜ਼ਾਰ ਤਿੰਨ ਨੂੰ ਦਿੱਲੀ ਵਿੱਚ ਹੋਈ ਸੀ।
ਉਹਨਾਂ ਦੀ ਲਿਖੀ ਕਹਾਣੀ ਸਮਾਧ ਭਾਈ ਰਾਮ ਸਿੰਘ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਜਿਸ ਦਾ ਉਲਥਾ ਮਹਿੰਦਰ ਬੇਦੀ ਜਿਹੜੇ ਜੈਤੋ ਚ ਨੇ ਉਹਨਾਂ ਨੇ ਸਾਡੇ ਲਈ ਕੀਤਾ। ਸੋ ਭੀਸ਼ਮ ਸਾਹਨੀ ਦੀ ਕਹਾਣੀ ਸਮਾਧ ਭਾਈ ਰਾਮ ਸਿੰਘ। ਇਹ ਘਟਨਾ ਮੇਰੇ ਸ਼ਹਿਰ ਵਿੱਚ ਵਾਪਰੀ, ਕਿਤੇ ਹੋਰ ਵਾਪਰ ਵੀ ਨਹੀਂ ਸੀ ਸਕਦੀ। ਸ਼ਹਿਰਾਂ ਵਿੱਚੋਂ ਇੱਕ ਸ਼ਹਿਰ ਹੈ ਇਹ ਮੇਰਾ ਸ਼ਹਿਰ, ਤੇ ਲੋਕਾਂ ਵਿੱਚੋਂ ਲੋਕ ਹਨ ਤਾਂ ਸਿਰਫ ਮੇਰੇ ਸ਼ਹਿਰ ਦੇ ਲੋਕ, ਜਿਹੜੇ ਕਿਸੇ ਹੋਰ ਨੂੰ ਆਪਣੇ ਮੇਚ ਦਾ ਸਮਝਦੇ ਹੀ ਨਹੀਂ। ਸਾਡੇ ਸ਼ਹਿਰ ਦੇ ਬਾਹਰ-ਬਾਹਰ ਇੱਕ ਗੰਦਾ ਨਾਲਾ ਵਗਦਾ ਹੈ, ਪਰ ਅਸੀਂ ਉਹਨੂੰ ਦਰਿਆ ਕਹਿੰਦੇ ਹਾਂ, ਬੁੱਢਾ ਦਰਿਆ। ਇੱਕ ਬਾਗ ਹੈ ਜਿਹਦੇ ਵਿੱਚ ਟਾਹਲੀ ਤੇ ਸਫੈਦੇ ਦੇ ਰੁੱਖਾਂ ਤੋਂ ਬਿਨਾਂ ਹੋਰ ਤੀਜਾ ਰੁੱਖ ਹੀ ਨਹੀਂ, ਤੇ ਕਾਵਾਂ ਤੇ ਇੱਲਾਂ ਤੋਂ ਇਲਾਵਾ ਹੋਰ ਕੋਈ ਪਰਿੰਦਾ ਵੀ ਕਦੀ ਨਜ਼ਰ ਨਹੀਂ ਆਇਆ। ਬੂਝੇ ਨੇ, ਝਾੜੀਆਂ ਨੇ ਅਤੇ ਗੰਜੇ ਰੜੇ ਮੈਦਾਨ, ਜਿਨ੍ਹਾਂ ਵਿੱਚ ਹਰ ਵੇਲੇ ਧੂੜ ਦੇ ਨਿੱਕੇ ਵੱਡੇ ਵਾਵਰੋਲੇ ਉੱਡਦੇ ਰਹਿੰਦੇ ਹਨ। ਨਹੀਂ, ਬਸੰਤ ਰੁੱਤੇ ਵੀ ਨਹੀਂ, ਕਦੀ ਵੇਖਣ ਨੂੰ ਹਰਿਆਲੀ ਨਹੀਂ ਮਿਲੀ, ਪਰ ਸ਼ਹਿਰ ਵਾਲੇ ਉਹਨੂੰ ਹਰ ਚਮਨ ਆਖਦੇ ਨੇ ਤੇ ਉਹਨੂੰ ਕਿਸੇ ਵੀ ਸੁੰਦਰ ਫੁਲਵਾੜੀ ਨਾਲੋਂ ਵਧੇਰੇ ਸੁੰਦਰ ਮੰਨਦੇ ਹਨ। ਇਸ ਸ਼ਹਿਰ ਵਿੱਚ ਕੋਈ ਚੀਜ਼ ਆਪਣੀ ਨਹੀਂ ਹੁੰਦੀ। ਫਲ ਹੁੰਦੇ ਹਨ ਪਰ ਕਾਬਲ ਤੋਂ ਆਉਂਦੇ ਨੇ ਤੇ ਕੱਪੜਾ ਆਉਂਦਾ ਵਲਾਇਤ ਤੋਂ। ਇਸ ਤੇ ਆਪਣੇ ਫਲ ਤਾਂ ਖੱਟੇ, ਅਲੂਚੇ, ਲਸੂੜੇ ਤੇ ਗਰੰਡੇ ਹੁੰਦੇ ਨੇ, ਜਿਨ੍ਹਾਂ ਨੂੰ ਹੁਣ ਬੱਕਰੀਆਂ ਵੀ ਖਾਣਾ ਛੱਡ ਗਈਆਂ ਨੇ, ਪਰ ਸ਼ਹਿਰ ਵਾਲੇ ਇਹਨੂੰ ਫਲਾਂ ਦਾ ਘਰ ਤੇ ਕੱਪੜੇ ਦੀ ਮੰਡੀ ਦੱਸਦੇ ਹਨ। ਬਸ ਇਸ ਸ਼ਹਿਰ ਵਾਲਿਆਂ ਦੀ ਇੱਕੋ ਇੱਕ ਚੀਜ਼ ਆਪਣੀ ਹੈ, ਉਹ ਹੈ ਇਹਨਾਂ ਦੀ ਮੁੱਛ, ਜਿਸ ਦੀ ਕੁੰਡੀ ਹਮੇਸ਼ਾ ਕੁੰਡੀ ਰਹਿੰਦੀ ਹੈ ਤੇ ਉੱਪਰਲੇ ਦੀ ਢੂਈ ਵਿੱਚ ਚੁਭਣੋਂ ਹੀ ਨਹੀਂ ਹਟਦੀ। ਇਸੇ ਲਈ ਇਹ ਘਟਨਾ ਵੀ ਇਸੇ ਸ਼ਹਿਰ ਵਿੱਚ ਵਾਪਰ ਸਕਦੀ ਸੀ, ਕਿਉਂਕਿ ਸ਼ਹਿਰ ਬਹੁਤਾ ਪੁਰਾਣਾ ਨਹੀਂ, ਇੱਥੇ ਕੋਈ ਸਮਾਰਕ ਜਾਂ ਮੰਦਿਰ ਵੀ ਨਹੀਂ। ਪਰ ਕਿਸੇ ਸ਼ਹਿਰੀ ਨੂੰ ਪੁੱਛ ਕੇ ਵੇਖ ਲਓ, ਤੁਹਾਡੇ ਵੱਲ ਇੰਜ ਵੇਖੇਗਾ ਜਿਵੇਂ ਕੋਈ ਗੁਫਾਵਾਸੀ ਦਿਸ ਪਿਆ ਹੋਵੇ, ਤੇ ਫਿਰ ਪੁੱਛੇਗਾ, ਤੁਸੀਂ ਭਾਈ ਰਾਮ ਸਿੰਘ ਦੀ ਸਮਾਧ ਵੇਖੀ ਏ? ਤੇ ਇਸ ਤੋਂ ਪਿੱਛੋਂ ਸਮਾਧ ਤੇ ਭਾਈ ਰਾਮ ਸਿੰਘ ਦੀ ਤਾਰੀਫ ਵਿੱਚ ਘੱਟੋ ਘੱਟ ਕੋਤਰੀ ਖੋਲ ਕੇ ਬੈਠ ਜਾਏਗਾ। ਹੁਣ ਭਾਈ ਰਾਮ ਸਿੰਘ ਕੋਈ ਗੁਰੂ ਪੀਰ ਤਾਂ ਹੋਇਆ ਨਹੀਂ, ਉਹਦਾ ਇਤਿਹਾਸ ਵਿੱਚ ਕਿਤੇ ਕੋਈ ਨਾਮ ਹੀ ਨਹੀਂ ਲਿਖਿਆ ਹੋਇਆ। ਸ਼ਹਿਰ ਤੋਂ ਬਾਹਰ ਇਸ ਵਿਚਾਰੇ ਨੂੰ ਕੋਈ ਜਾਣਦਾ ਵੀ ਨਹੀਂ, ਪਰ ਇੱਥੇ ਉਸ ਨੂੰ ਤੇ ਉਹਦੀ ਸਮਾਧ ਨੂੰ ਸ਼ਹਿਰ ਦਾ ਬੱਚਾ ਬੱਚਾ ਜਾਣਦਾ ਹੈ। ਹਾਂ, ਜੇ ਦੇਸ਼ ਦਾ ਬੱਚਾ ਬੱਚੀ ਨਹੀਂ ਜਾਣਦਾ ਤਾਂ ਇਹ ਕਸੂਰ ਦੇਸ਼ ਵਾਸੀਆਂ ਦਾ ਹੋਇਆ, ਮੇਰੇ ਸ਼ਹਿਰ ਵਾਸੀਆਂ ਦਾ ਤਾਂ ਨਹੀਂ। ਜਿਸ ਘਟਨਾ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ ਉਹ ਇੱਥੇ ਸਮਾਧ ਨਾਲ ਜੁੜੀ ਹੋਈ ਹੈ ਤੇ ਇਸੇ ਸ਼ਹਿਰ ਦੀ ਜੰਮੀ ਜਾਈ ਹੈ। ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਹੈ, ਪਰ ਇਸ ਵਿੱਚ ਇੱਕ ਲੰਮਾ ਬਾਜ਼ਾਰ ਕੱਪੜੇ ਵਾਲਿਆਂ ਦਾ ਹੈ, ਇੱਕ ਨਾਨ ਬਾਈਆਂ ਦਾ, ਇੱਕ ਸਬਜ਼ੀ ਮੰਡੀ ਹੈ।
ਇੱਕ ਅਨਾਜ ਮੰਡੀ। ਅਣਗਿਣਤ ਗਲੀਆਂ ਤੇ ਦਰਜਨਾਂ ਦੇ ਹਿਸਾਬ ਨਾਲ ਮਹੱਲੇ ਨੇ। ਸ਼ਹਿਰ ਦੇ ਐਨ ਵਿਚਕਾਰ ਇੱਕ ਛੋਟਾ ਜਿਹਾ ਟਿੱਲਾ ਹੈ, ਜਿਸ ਉੱਤੇ ਇੱਕ ਮੰਦਰ ਬਣਿਆ ਹੋਇਆ ਹੈ ਤੇ ਚਾਰੇ ਪਾਸੇ ਲੰਮੀਆਂ-ਲੰਮੀਆਂ ਸੜਕਾਂ ਉਤਰਦੀਆਂ ਹਨ, ਜਿਵੇਂ ਸ਼ਿਵਜੀ ਦੀਆਂ ਜਟਾਂ ਵਿੱਚੋਂ ਇੱਕ ਦੀ ਬਜਾਏ ਚਾਰ ਨਦੀਆਂ ਵਹਿ ਗਈਆਂ ਹੋਣ ਤੇ ਨਿਕਲੀਆਂ ਹੋਣ। ਲੋਕ ਮਸਤ ਮੌਲਾ ਸੁਭਾਅ ਦੇ ਹਨ। ਜਿਹੜੇ ਕੰਮ ਕਰਦੇ ਹਨ ਉਹ ਵੀ ਤੇ ਜਿਹੜੇ ਕੁਝ ਵੀ ਨਹੀਂ ਕਰਦੇ ਉਹ ਵੀ, ਪਰ ਚੌਵੀ ਘੰਟਿਆਂ ਵਿੱਚ ਇਹ ਸਾਰੇ ਹੀ ਸ਼ਹਿਰ ਦਾ ਇੱਕ ਚੱਕਰ ਜ਼ਰੂਰ ਲਾਉਂਦੇ ਹਨ। ਸੋ ਗਲੀਆਂ ਤੇ ਬਾਜ਼ਾਰਾਂ ਦੀਆਂ ਸੜਕਾਂ ਉੱਤੇ ਹਮੇਸ਼ਾ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਹਨ। ਇਹਨਾਂ ਰੌਣਕਾਂ ਦੇ ਵਿਚਕਾਰ ਹੀ ਕੋਈ ਵੀਹ ਕੁ ਵਰ੍ਹੇ ਪਹਿਲਾਂ ਇਸ ਟਿੱਲੇ ਵਾਲੇ ਮੰਦਰ ਦੀ ਵੱਖੀ ਵਿੱਚੋਂ ਨਿਕਲ ਕੇ ਭਾਈ ਰਾਮ ਸਿੰਘ ਚੁਰਾਹੇ 'ਚ ਆਣ ਖੜਾ ਹੋਇਆ ਸੀ। ਗੋਰਾ ਰੰਗ, ਲੰਮੀ ਲਿਸ਼ਕਦੀ ਦਾੜ੍ਹੀ, ਕੁਛ-ਕੁਛ ਕਾਲੀ, ਕੁਛ-ਕੁਛ ਬੱਗੀ ਤੇ ਨਰੋਈ ਗਿੱਠੀ ਦੇਹ। ਉਸ ਸਮੇਂ ਉਹਦੀ ਅਵਸਥਾ ਚਾਲੀ ਪੰਤਾਲੀਆਂ ਦੇ ਲਗਭਗ ਹੋਏਗੀ। ਕੱਛੇ ਸਫੈਦ ਟੋਕਰੀ ਮਾਰੀ, ਤਨ ਤੇ ਮਨ ਦੇ ਸਫੈਦ ਚਾਦਰ ਤੇ ਤੇੜ ਦੇ ਸਫੈਦ ਮੂਕੇ ਸਮੇਤ ਉਹ ਟਿੱਲੇ ਉੱਤੋਂ ਉਤਰ ਕੇ ਹੇਠਾਂ ਆਣ ਖੜਾ ਹੋਇਆ, ਪਰ ਕਿਸੇ ਨੇ ਉਸ ਵੱਲ ਧਿਆਨ ਨਹੀਂ ਸੀ ਦਿੱਤਾ। ਚੁਰਾਹੇ ਵਿੱਚ ਕੁਝ ਮੁੰਡੇ ਖੇਡ ਰਹੇ ਸੀ। ਭਾਈ ਰਾਮ ਸਿੰਘ ਹੌਲੀ-ਹੌਲੀ ਉਹਨਾਂ ਵੱਲ ਤੁਰ ਪਿਆ ਤੇ ਇੱਕ ਮੁੰਡੇ ਨੂੰ ਆਪਣੇ ਕੋਲ ਬੁਲਾ ਕੇ ਕਹਿਣ ਲੱਗਾ, ਲੈ ਬੇਟਾ, ਇਹ ਪੀ ਜਾਓ, ਤੇ ਟੋਕਣੀ ਵਿੱਚੋਂ ਕੌਲਾ ਭਰ ਕੇ ਮੁੰਡੇ ਵੱਲ ਵਧਾ ਦਿੱਤਾ। ਸਾਰੇ ਮੁੰਡੇ ਇਕੱਠੇ ਹੋ ਗਏ ਤੇ ਹੈਰਾਨੀ ਨਾਲ ਉਸ ਵੱਲ ਵੇਖਣ ਲੱਗ ਪਏ। ਫੇਰ ਉਸ ਮੁੰਡੇ ਨੇ ਕੌਲਾ ਭਾਈ ਰਾਮ ਸਿੰਘ ਦੇ ਹੱਥੋਂ ਫੜ ਲਿਆ ਤੇ ਵਾਰੀ-ਵਾਰੀ ਇੱਧਰ-ਉੱਧਰ ਵੇਖਣ ਪਿੱਛੋਂ ਮੂੰਹ ਨੂੰ ਲਾ ਲਿਆ ਤੇ ਦੂਜੇ ਛੇਣੀ ਉਹਨੇ ਥੁੱਕ ਦਿੱਤਾ ਤੇ ਕੌਲਾ ਪਰਾਂ ਵਗਾ ਕੇ ਮਾਰਿਆ। ਇਹ ਚਰੈਤਾ ਹੈ ਬੇਟਾ, ਇਹ ਚਰੈਤਾ ਹੈ ਬੇਟਾ ਜੀ, ਇਸ ਨਾਲ ਫੋੜੇ ਫੁੰਸੀਆਂ ਨਹੀਂ ਨਿਕਲਦੇ, ਲਓ ਥੋੜਾ ਥੋੜਾ ਪੀ ਲਓ ਸਾਰੇ ਹੀ। ਪਰ ਕਿਸੇ ਨੇ ਵੀ ਹੱਥ ਨਾ ਵਧਾਇਆ। ਜਿਸ ਨੇ ਚੱਖਿਆ ਸੀ ਹੁਣ ਤੱਕ ਥੂ ਥੂ ਕਰੀ ਜਾ ਰਿਹਾ ਸੀ ਤੇ ਬਾਕੀ ਮੁੰਡੇ ਉਹਦਾ ਮਖੌਲ ਉਡਾ ਰਹੇ ਸਨ। ਆਖਰ ਭਾਈ ਰਾਮ ਸਿੰਘ ਉਹਨਾਂ ਨੂੰ ਛੱਡ ਕੇ ਇੱਕ ਸੜਕ ਰਾਹੀਂ ਹੇਠਾਂ ਉਤਰਨ ਲੱਗਾ। ਮੁੰਡੇ ਜਗਿਆਸਾ ਵਸ ਕੁਝ ਦੂਰ ਤੱਕ ਉਹਦੇ ਪਿੱਛੇ ਪਿੱਛੇ ਗਏ, ਪਰ ਫੇਰ ਪਰਤ ਆਏ ਤੇ ਆਪਣੀ ਖੇਡ ਵਿੱਚ ਮਸਤ ਹੋ ਗਏ। ਇਸ ਪਿੱਛੋਂ ਭਾਈ ਰਾਮ ਸਿੰਘ ਸੜਕ ਉਤਰਨ ਲੱਗਿਆ ਤੇ ਰਾਹ ਜਾਂਦੇ ਹਰੇਕ ਬੱਚੇ ਵੱਡੇ ਨੂੰ ਰਾਇਤਾ ਪੀਣ ਦਾ ਚਰੈਤਾ ਪੀਣ ਦਾ ਸੱਦਾ ਦੇਣ ਲੱਗਿਆ ਤੇ ਫੇਰ ਹੌਲੀ-ਹੌਲੀ ਸ਼ਹਿਰ ਦੀਆਂ ਗਲੀਆਂ 'ਚ ਗਵਾਚ ਗਿਆ। ਇੰਜ ਭਾਈ ਰਾਮ ਸਿੰਘ ਸ਼ਹਿਰ ਵਿੱਚ ਪ੍ਰਗਟ ਹੋਇਆ ਸੀ। ਕੁਝ ਦਿਨਾਂ ਵਿੱਚ ਹੀ ਭਾਈ ਰਾਮ ਸਿੰਘ ਨੂੰ ਸਾਰੇ ਸ਼ਹਿਰ ਵਾਲੇ ਜਾਣਨ ਲੱਗ ਪਏ ਸਨ। ਜਗ੍ਹਾ ਜਗ੍ਹਾ ਜਨਾਨੀਆਂ ਆਪਣੇ ਖੇਡਦੇ ਹੋਏ ਬਾਲਾਂ ਨੂੰ ਫੜ-ਫੜ ਕੇ ਉਹਦੇ ਕੋਲ ਲੈ ਜਾਂਦੀਆਂ ਤੇ ਮੱਲੋ ਮੱਲੀ ਚਰੈਤਾ ਪਿਆ ਲਿਆਉਂਦੀਆਂ, ਕਿਉਂਕਿ ਚਰੈਤਾ ਸੱਚਮੁੱਚ ਹੀ ਫੋੜੇ ਫਿੰਸੀਆਂ ਦਾ ਬਿਹਤਰੀਨ ਇਲਾਜ ਸੀ। ਜਿਸ ਗਲੀ ਵਿੱਚ ਉਹ ਪਹੁੰਚਦਾ, ਨਿਆਣੇ ਫੌਰਨ ਲੁਕ ਛਿਪ ਜਾਂਦੇ ਤੇ ਮਾਵਾਂ ਉਹਨਾਂ ਦੇ ਪਿੱਛੇ ਪਿੱਛੇ ਦੌੜਦੀਆਂ ਨਜ਼ਰੀ ਆਉਂਦੀਆਂ। ਲੋਕ ਹੱਸਦੇ ਵੀ ਤੇ ਭਾਈ ਰਾਮ ਸਿੰਘ ਦਾ ਮਖੌਲ ਵੀ ਉਡਾਉਂਦੇ। ਲੋਕਾਂ ਲਈ ਭਾਈ ਰਾਮ ਸਿੰਘ ਤਮਾਸ਼ਾ ਬਣ ਗਿਆ ਸੀ, ਪਰ ਉਹਦੇ ਉਤਸ਼ਾਹ ਵਿੱਚ ਕੋਈ ਕਮੀ ਨਹੀਂ ਸੀ ਆਈ। ਬਲਕਿ ਕੁਝ ਦਿਨਾਂ ਵਿੱਚ ਹੀ ਉਹਦੀ ਟੋਕਣੀ ਨੂੰ ਛੋਟੀ ਜਿਹੀ ਟੂਟੀ ਲੱਗ ਗਈ ਤਾਂ ਕਿ ਚਰਾਤਾ ਪਾਉਣ 'ਚ ਆਸਾਨੀ ਰਹੇ। ਫਿਰ ਇੱਕ ਕੌਲੇ ਦੀ ਜਗ੍ਹਾ ਤਿੰਨ ਕੌਲੇ ਆ ਗਏ ਤਾਂ ਕਿ ਤਿੰਨ ਜਣੇ ਇੱਕੋ ਸਮੇਂ ਪੀ ਸਕਣ।
ਫੇਰ ਭਾਈ ਰਾਮ ਸਿੰਘ ਦੇ ਮੋਢੇ ਉੱਪਰ ਇੱਕ ਧੂਤੂ ਵੀ ਲਟਕਣ ਲੱਗ ਪਿਆ। ਜਿਸ ਮਹੱਲੇ ਵਿੱਚ ਜਾਂਦਾ, ਧੂਤੂ ਜਾ ਕੇ ਆਪਣੇ ਆਉਣ ਦੀ ਖਬਰ ਕਰ ਦਿੰਦਾ। ਲੋਕਾਂ ਨੇ ਭਾਂਤ ਭਾਂਤ ਦੇ ਤੁੱਕੇ ਲਾਉਣੇ ਸ਼ੁਰੂ ਕਰ ਦਿੱਤੇ। ਕੋਈ ਕਹਿੰਦਾ ਇਹ ਨਾਲ ਵਾਲੇ ਪਿੰਡੋਂ ਆਇਆ, ਉੱਥੇ ਉਹਦੀ ਕੱਪੜੇ ਦੀ ਦੁਕਾਨ ਹੁੰਦੀ ਸੀ। ਕੋਈ ਆਖਦਾ ਜਸੂਸ ਹੈ, ਕਿਸੇ ਕਾਤਲ ਦੀ ਟੋਹ 'ਚ ਆਇਆ ਹੈ। ਮੇਰੇ ਸ਼ਹਿਰ ਵਾਲੇ ਤੁੱਕੇ ਵੀ ਮਾਰਦੇ ਨੇ ਤਾਂ ਪੂਰੀ ਤਰ੍ਹਾਂ ਹਿੱਕ ਠੋਕ ਕੇ ਮਾਰਦੇ ਨੇ। ਕਿਸੇ ਨੇ ਕਿਹਾ ਇਸ ਕੋਲ ਚਾਲੀ ਹਜ਼ਾਰ ਰੁਪਈਆ ਨਗਦ ਹੈ, ਮੈਂ ਖੁਦ ਵੇਖਿਆ। ਮੁੰਡੇ ਕਹਿੰਦੇ ਸ਼ਮਸ਼ਾਨ ਘਾਟ 'ਚ ਰਹਿੰਦਾ ਈ ਤੇ ਰਾਤ ਨੂੰ ਵੀ ਸ਼ਹਿਰ ਦੇ ਚੱਕਰ ਕੱਟਦਾ ਆਇਆ, ਭੂਤਾਂ ਨੂੰ ਚਰੈਤਾ ਪਿਆਉਂਦਾ ਫਿਰਦਾ ਈ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਡੀਆਂ, ਪਰ ਹੌਲੀ ਹੌਲੀ ਸ਼ਾਂਤ ਹੋ ਗਈਆਂ। ਭਾਈ ਰਾਮ ਸਿੰਘ ਬਹੁਤਾ ਬੋਲਦਾ ਨਹੀਂ ਸੀ। ਉਹਨੂੰ ਜੇ ਕੋਈ ਪੁੱਛਦਾ ਤਾਂ ਕਹਿੰਦਾ ਗੁਰੂ ਮਹਾਰਾਜ ਦੇ ਚਰਨਾਂ 'ਚ ਰਹਿਣਾ, ਉਹਨਾਂ ਦਾ ਦਾਸ ਹਾਂ ਜੀ। ਜਦੋਂ ਚੇਤ ਵਿਸਾਖ ਲੰਘ ਗਏ, ਭਾਈ ਰਾਮ ਸਿੰਘ ਟੋਕਣੀ ਵਿੱਚ ਠੰਡਾ ਪਾਣੀ ਵਰਤਾਉਣ ਲੱਗ ਪਿਆ। ਕਿਸੇ ਦਿਨ ਮਨ ਦੀ ਮੌਜ ਆਉਂਦੀ ਤਾਂ ਪਾਣੀ ਦੀ ਜਗ੍ਹਾ ਸੰਦਲ ਦਾ ਸ਼ਰਬਤ ਪਿਆਉਣ ਲੱਗਦਾ। ਸਾਡੇ ਸ਼ਹਿਰ ਦਾ ਸ਼ਰਬਤ ਸੰਦਲ ਦੁਨੀਆ ਭਰ ਵਿੱਚ ਮਸ਼ਹੂਰ ਹੈ ਤੇ ਸਰਦੀ ਦੇ ਦਿਨਾਂ ਵਿੱਚ ਕਦੇ ਕਦਾਈ ਲਾਚੀਆਂ ਵਾਲੀ ਚਾਹ ਵੀ ਲੋਕਾਂ ਨੂੰ ਮਿਲ ਜਾਂਦੀ। ਭਾਵ ਇਹ ਕਿ ਭਾਈ ਰਾਮ ਸਿੰਘ ਦਾ ਚੱਕਰ ਜਿਉਂ ਦਾ ਤਿਉਂ ਚੱਲਦਾ ਰਿਹਾ ਤੇ ਸ਼ਹਿਰ ਵਿੱਚ ਉਹ ਚਰੈਤੇ ਵਾਲੇ ਸਾਧ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਇਸ ਨਿਰਸਵਾਰਥ ਸੇਵਾ ਵਿੱਚ ਦਸ ਸਾਲ ਬੀਤ ਗਏ। ਹੁਣ ਜਿਸ ਸਾਧ ਦਾ ਆਪਣਾ ਕੋਈ ਟਿਕਾਣਾ ਹੋਵੇ ਜਾਂ ਡੇਰਾ ਹੋਵੇ, ਉਹ ਤਾਂ ਸਾਧ ਤੋਂ ਸੰਤ ਛੇਤੀ ਬਣ ਜਾਂਦਾ ਹੈ, ਪਰ ਪਰ ਜਿਹੜਾ ਸਾਦਾ ਪੈਦਲ ਭੌਂਦਾ ਰਹੇ, ਉਹਦੀ ਚਰਚਾ ਭਾਵੇਂ ਕਿੰਨੀ ਵੀ ਕਿਉਂ ਨਾ ਹੋਵੇ, ਉਹ ਭਾਈ ਦਾ ਭਾਈ ਹੀ ਰਹਿੰਦਾ ਹੈ। ਤੇ ਭਾਈ ਰਾਮ ਸਿੰਘ ਦੇ ਨਾਲ ਵੀ ਇਹੋ ਕੁਝ ਹੀ ਵਾਪਰਿਆ। ਇਹਨਾਂ ਦਸਾਂ ਸਾਲਾਂ ਵਿੱਚ ਭਾਈ ਜੀ ਦੇ ਦਾੜ੍ਹੇ ਦੇ ਵਾਲ ਰੇਸ਼ਮ ਵਾਂਗ ਸਫੈਦ ਹੋ ਗਏ, ਚਿਹਰੇ ਉੱਤੇ ਝੁਰੜੀਆਂ ਵੀ ਪੈ ਗਈਆਂ। ਹਾਲਾਂਕਿ ਚਿਹਰੇ ਦੀ ਰੌਣਕ ਜਿਉਂ ਦੀ ਤਿਉਂ ਬਣੀ ਰਹੀ, ਕਿਉਂਕਿ ਜਿਹੜਾ ਆਦਮੀ ਟੋਕਣੀ ਚੁੱਕ ਕੇ ਹਰ ਰੋਜ਼ ਤਿੰਨ ਚਾਰ ਮੀਲ ਪੈਦਲ ਤੁਰਦਾ ਹੋਵੇ, ਉਹਦੇ ਚਿਹਰੇ ਉੱਤੇ ਲਾਲੀ ਤਾਂ ਰਹੇਗੀ ਨਾ। ਪਰ ਅਜੇ ਤੀਕ ਭਾਈ ਰਾਮ ਸਿੰਘ ਚਰੈਤੇ ਵਾਲਾ ਸਾਧ ਹੀ ਵੱਜਦਾ ਸੀ। ਜਿਸ ਗਲੀ ਚੋਂ ਲੰਘਦਾ, ਲੋਕਾਂ ਨੂੰ ਉਹੀ ਨਮਸਕਾਰ ਕਰਦਾ। ਉਹਨੂੰ ਨਮਸਕਾਰ ਲਈ ਨਮਸਕਾਰ ਕਰਨ ਲਈ ਕੋਈ ਵੀ ਆਪਣੀ ਜਗ੍ਹਾ ਤੋਂ ਨਹੀਂ ਸੀ ਉੱਠਦਾ ਹੁੰਦਾ। ਗੱਲ ਠੀਕ ਵੀ ਸੀ, ਭਲਾ ਚਰੈਤਾ ਪਿਆਉਣ ਨਾਲ ਵੀ ਕੋਈ ਕਦੇ ਸਾਧ ਦਾ ਸੰਤ ਬਣਿਆ? ਪਰ ਇੱਕ ਦਿਨ ਪਤਾ ਨਹੀਂ ਭਾਈ ਰਾਮ ਸਿੰਘ ਨੂੰ ਕੀ ਵਿਰਾਗ ਉੱਠਿਆ, ਜਾਂ ਕੋਈ ਭਰਮ ਹੋਇਆ, ਜਾਂ ਕੋਈ ਸੁਪਨਾ ਆਇਆ, ਜਾਂ ਸੱਚਮੁੱਚ ਹੀ ਕੋਈ ਆਕਾਸ਼ਬਾਣੀ ਹੋਈ ਕਿ ਉਹ ਸਵੇਰੇ ਸਵਖਤੇ ਹੀ ਟਿੱਲੇ ਉੱਤੋਂ ਆਣ ਕੇ ਕਹਿਣ ਲੱਗਾ, ਭਗਤੋ, ਰਾਤੀ ਗੁਰੂ ਮਹਾਰਾਜ ਦਾ ਪਰਵਾਨਾ ਆ ਗਿਆ, ਆਪਾਂ ਜਾ ਰਹੇ ਹਾਂ, ਕੱਲ੍ਹ ਸਵੇਰੇ ਪੌ ਫਟਾਲੇ ਦੇ ਨਾਲ ਹੀ ਚੋਲਾ ਬਦਲ ਲਵਾਂਗੇ। ਇਹ ਗੱਲ ਉਹਨੇ ਬੁੱਧ ਸਿੰਘ ਦੀ ਦੁਕਾਨ ਦੇ ਸਾਹਮਣੇ ਕਹੀ ਸੀ, ਜਿੱਥੇ ਉਹ ਦਿਨੇ ਪਹਿਲੀ ਵਾਰ ਧੂਤੂ ਵਜਾਉਂਦਾ ਹੁੰਦਾ ਸੀ। ਟੋਕਣੀ ਅੱਜ ਵੀ ਉਹਨੇ ਚੁੱਕੀ ਹੋਈ ਸੀ। ਬੁੱਧ ਸਿੰਘ ਬਜਾਜ ਨੇ ਸੁਣਿਆ ਪਰ ਕੋਈ ਵਿਸ਼ੇਸ਼ ਧਿਆਨ ਨਾ ਦਿੱਤਾ। ਪਰ ਉਹਦੇ ਛੋਟੇ ਭਰਾ ਨੇ, ਜਿਹੜਾ ਨਾਮਧਾਰੀ ਸੱਜਿਆ ਸਿੱਖ ਸੀ, ਉਹਨੇ ਸੁਣਿਆ ਤੇ ਕਹਿਣ ਲੱਗਿਆ, ਸੁਣਿਆ ਭਾਈ ਰਾਮ ਸਿੰਘ ਨੇ ਕੀ ਕਿਹਾ?
ਉਹ ਚੋਲਾ ਬਦਲਣ ਵਾਲਾ ਈ। ਸਰਦਾਰ ਬੁੱਧ ਸਿੰਘ ਨੇ ਉੱਤਰ ਦਿੱਤਾ, ਮੈਂ ਸੁਣ ਲਿਆ, ਤੂੰ ਸਮਝਦਾ ਹੈ ਮੈਨੂੰ ਸੁਣਿਆ ਨਹੀਂ। ਚੋਲਾ ਬਦਲਣਾ ਹੀ ਆ ਤਾਂ ਬਦਲੇ ਪਿਆ, ਮੈਂ ਮੈਂ ਕੋਈ ਉਹਨੂੰ ਦਾਗ ਦੇਣੀ ਆ? ਹਾਂ, ਤੇਰੇ ਮੁੰਡੇ ਨੂੰ ਚਰੈਤਾ ਪਿਆਉਂਦਾ ਰਿਹਾ, ਜੇ ਤੂੰ ਪਹਿਲਾਂ ਜਾ ਕੇ ਪੈਰ ਫੜ ਲੈ। ਇਸ ਉੱਤੇ ਦੋਵੇਂ ਭਰਾ ਹੱਸ ਕੇ ਚੁੱਪ ਹੋ ਗਏ। ਦੁਕਾਨ ਉੱਤੇ ਬੈਠੀਆਂ ਦੋ ਜਨਾਨੀਆਂ ਦੇ ਕੰਨੀਂ ਵੀ ਇਹ ਗੱਲ ਪੈ ਗਈ ਸੀ। ਪਹਿਲਾਂ ਦੋਵੇਂ ਹੱਸੀਆਂ ਸਨ, ਪਰ ਜਦੋਂ ਕੱਪੜਾ ਲੈ ਕੇ ਤੁਰੀਆਂ ਤੇ ਸੇਵਾ ਰਾਮ ਦੀ ਗਲੀ ਵਿੱਚੋਂ ਲੰਘੀਆਂ ਤੇ ਗਲੀ ਮੋੜ ਉੱਤੇ ਭਾਈ ਰਾਮ ਸਿੰਘ ਨੂੰ ਖਲੋਤਿਆਂ ਤੇ ਚਰੈਤਾ ਪਿਆਉਂਦਿਆਂ ਵੇਖਿਆ ਤਾਂ ਉਹਨਾਂ ਦੇ ਦਿਲ ਨੂੰ ਕੁਝ ਹੋਣ ਲੱਗ ਪਿਆ। ਇੱਕ ਨੇ ਦੁਪੱਟੇ ਦਾ ਪੱਲਾ ਮੂੰਹ ਅੱਗੇ ਕਰਦਿਆਂ ਕਿਹਾ, ਹਾਏ ਨੀ, ਕੱਲ੍ਹ ਵਿਚਾਰੇ ਨੇ ਚੋਲਾ ਛੱਡ ਜਾਣਾ ਹੈ ਤੇ ਅੱਜ ਵੀ ਚਰੈਤਾ ਪਿਆ ਰਿਹਾ। ਬਸ ਫੇਰ ਕੀ ਸੀ, ਖਬਰ ਫੈਲਣ ਵਿੱਚ ਦੇਰ ਨਹੀਂ ਲੱਗੀ। ਸੇਵਾ ਰਾਮ ਦੀ ਗਲੀ ਚੋਂ ਗੱਲ ਨਵੇਂ ਮਹੱਲੇ ਵਿੱਚ ਪਹੁੰਚੀ, ਉੱਥੋਂ ਸ਼ਾਸ਼ੀ ਮਹੱਲੇ ਵਿੱਚ ਤੇ ਫਿਰ ਲੁੰਡਾ ਬਾਜ਼ਾਰ ਤੇ ਭਾਬੜਖਾਨਾ, ਸੈਯਦਪੁਰੀ ਦਰਵਾਜ਼ਾ, ਇੱਕ ਗਲੀ ਤੋਂ ਦੂਜੀ ਗਲੀ ਤੀਕ ਪਹੁੰਚਦਿਆਂ ਉਹਦੀ ਰਫ਼ਤਾਰ ਤੇਜ਼ ਹੋ ਜਾਂਦੀ। ਇੱਥੋਂ ਤੀਕ ਕਿ ਥੋੜ੍ਹੀ ਦੇਰ ਵਿੱਚ ਹੀ ਇਹ ਖਬਰ ਇੱਕ ਵਰੋਲੇ ਵਾਂਗ ਸ਼ਹਿਰ ਦੀਆਂ ਗਲੀਆਂ ਤੇ ਸੜਕਾਂ ਉੱਤੇ ਘੁਮੇਰੀਆਂ ਖਾਣ ਲੱਗ ਪਈ ਕਿ ਚਰੈਤੇ ਵਾਲਾ ਭਾਈ ਰਾਮ ਸਿੰਘ ਕੱਲ੍ਹ ਸਵੇਰੇ ਚਾਰ ਵਜੇ ਪੋਹ ਬਟਾਲੇ ਦੇ ਨਾਲ ਹੀ ਚੋਲਾ ਛੱਡ ਦੇਗਾ। ਉਧਰ ਭਾਈ ਰਾਮ ਸਿੰਘ ਦੀ ਚਰੈਤਾ ਫੇਰੀ ਸਦਾ ਵਾਂਗ ਲੁੰਡਾ ਬਾਜ਼ਾਰ ਦੇ ਸਿਰੇ ਤੇ ਪਹੁੰਚ ਕੇ ਖਤਮ ਹੋ ਗਈ ਤੇ ਉੱਥੋਂ ਹੀ ਉਹ ਵਾਪਸ ਚਲਾ ਗਿਆ। ਤੇ ਸ਼ਹਿਰ ਦੇ ਬਾਹਰ ਵਾਰ ਜਿੱਥੇ ਪਲਾਸ ਦੇ ਰੁੱਖਾਂ ਦਾ ਇੱਕ ਝੁੰਡ ਹੈ, ਜਿਹਨੂੰ ਅਸੀਂ ਤਪੋਵਨ ਕਹਿੰਦੇ ਹਾਂ, ਇੱਕ ਰੁੱਖ ਦੇ ਹੇਠਾਂ ਜਾ ਕੇ ਬੈਠ ਗਿਆ। ਤਪੋਵਨ ਸ਼ਹਿਰ ਦੇ ਬਾਹਰ-ਬਾਹਰ ਕਿੱਕਰਾਂ ਤੇ ਪਲਾਸ਼ ਦੇ ਰੁੱਖਾਂ ਦਾ ਇੱਕ ਝੁਰਮਟ ਹੈ ਤੇ ਜਿੱਥੇ ਇੱਕ ਪੁਰਾਣਾ ਖੂਹ ਹੈ, ਜਿਸ ਉੱਪਰ ਲੋਕ ਸਵੇਰੇ ਦਾਤਨ ਕੁਰਲੀ ਕਰਨ ਤੇ ਨਹਾਉਣ ਜਾਂਦੇ ਨੇ। ਉੱਥੇ ਰਹਿੰਦਾ ਕੋਈ ਨਹੀਂ, ਸਿਰਫ ਕਦੇ-ਕਦਾਰ ਆਏ ਕਿਸੇ ਸੰਤ ਦੀ ਕਥਾ ਹੁੰਦੀ ਹੈ। ਦੁਪਹਿਰ ਤੀਕ ਉਹ ਤਪੋਵਨ ਵਿੱਚ ਸ਼ਾਂਤੀ ਰਹੀ, ਪਰ ਜਿਵੇਂ-ਜਿਵੇਂ ਦੋ ਵੱਜਣ ਵਾਲੇ ਹੋਏ ਤੇ ਜਨਾਨੀਆਂ ਨੇ ਚੁੱਲ੍ਹਾ ਚੌਂਕਾ ਸਮੇਟਿਆ, ਕਈ ਭਗਤਣੀਆਂ ਹਰੀ ਨਾਮ ਦਾ ਜਾਪ ਕਰਦੀਆਂ ਤੇ ਦਿਲ ਵਿੱਚ ਹਾਏ ਹਾਏ ਕਰਦੀਆਂ ਭਾਈ ਰਾਮ ਸਿੰਘ ਨੂੰ ਲੱਭਦੀਆਂ ਹੋਈਆਂ ਉੱਥੇ ਆਣ ਪਹੁੰਚੀਆਂ। ਚਾਰ ਵੱਜਦਿਆਂ ਵੱਜਦਿਆਂ ਜਨਾਨੀਆਂ ਦੀ ਭੀੜ ਜੁੜ ਗਈ। ਮਰਦਾਂ ਨੇ ਸੁਣਿਆ ਤਾਂ ਹੱਸੇ, ਪਰ ਹੌਲੀ-ਹੌਲੀ ਉਹਨਾਂ ਦਾ ਸਬਰ ਵੀ ਡੋਲ ਗਿਆ। ਕੀ ਪਤਾ ਇਹ ਵੀ ਕੋਈ ਪਹੁੰਚਿਆ ਹੋਇਆ ਸੰਤ ਹੀ ਹੋਵੇ, ਦਰਸ਼ਨ ਕਰਨ ਵਿੱਚ ਦਰਸ਼ਨ ਕਰਨ ਵਿੱਚ ਕੀ ਹਰਜ ਹੈ। ਕਈ ਤਮਾਸ਼ਾ ਵੇਖਣ ਦੇ ਵਿਚਾਰ ਨਾਲ ਤੁਰ ਪਏ ਤੇ ਬੱਚੇ, ਬੁੱਢੇ, ਜਵਾਨ ਸਾਰੇ ਹੀ ਉੱਥੇ ਪਹੁੰਚਣ ਲੱਗੇ। ਆਖਰ ਸ਼ਹਿਰ ਤਾਂ ਉਹੀ ਸੀ, ਮਾਮੇ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ। ਸੋ ਘਰੇ ਬੈਠਣਾ ਮੁਹਾਲ ਹੋ ਗਿਆ ਸੀ ਮੇਰੇ ਸ਼ਹਿਰ ਦੇ ਲੋਕਾਂ ਦਾ। ਜਿਹੜਾ ਭਾਈ ਰਾਮ ਸਿੰਘ ਹੁਣ ਤੱਕ ਭਾਈ ਰਾਮ ਸਿੰਘ ਹੀ ਸੀ, ਦੁਪਹਿਰ ਤੱਕ ਉਹ ਸੰਤ ਬਣ ਗਿਆ ਤੇ ਸ਼ਾਮ ਹੁੰਦਿਆਂ ਹੁੰਦਿਆਂ ਸੰਤ ਤੋਂ ਅੱਗੇ ਮਹਾਰਾਜ ਦੀ ਉਪਾਧੀ ਵੀ ਉਹਨੂੰ ਮਿਲ ਗਈ। ਕਈ ਮੁਰਾਦਾਂ ਬਿਨਾਂ ਮੰਗਿਆਂ ਪੂਰੀਆਂ ਹੋ ਜਾਂਦੀਆਂ ਨੇ। ਜਿਸ ਦੀ ਦਸ ਸਾਲਾਂ ਦੀ ਕਦੀ ਕਿਸੇ ਨੇ ਪੁੱਛ ਨਹੀਂ ਸੀ ਮਾਰੀ, ਅੱਜ ਉਹਦੇ ਤੇ ਦਰਸ਼ਨਾਂ ਲਈ ਹਜ਼ਾਰਾਂ ਲੋਕ ਅੱਡੀਆਂ ਚੁੱਕ ਚੁੱਕ ਕੇ ਔਲ ਰਹੇ ਸਨ। ਇੱਕ ਰੁੱਖ ਹੇਠਾਂ ਆਸਣ ਵਿਛਾ ਦਿੱਤਾ ਗਿਆ। ਫੇਰ ਕਿਤੋਂ ਚੌਂਕੀ ਆ ਗਈ। ਦਰਸ਼ਨਾਂ ਲਈ ਸੰਤ ਮਹਾਰਾਜ ਨੂੰ ਉੱਚਾ ਬਿਠਾਉਣਾ ਜ਼ਰੂਰੀ ਸੀ। ਇੱਕ ਭਗਤ ਚਵਰ ਝੱਲਣ ਲੱਗ ਪਿਆ। ਫੁੱਲਾਂ ਦੇ ਢੇਰ ਲੱਗ ਗਏ। ਕਿਤੋਂ ਗੈਸੀ ਲੈਂਪ ਵੀ ਆ ਗਿਆ। ਫੇਰ ਦੋ ਲੈਂਪ ਹੋਰ ਆ ਗਏ। ਜਨਾਨੀਆਂ ਦੇ ਭਗਤੀ ਭਾਵ ਦਾ ਕੋਈ ਅੰਤ ਨਹੀਂ ਹੁੰਦਾ। ਪੈਸੇ, ਆਟਾ, ਘਿਓ ਨਿਛਾਵਰ ਹੋਣ ਲੱਗ ਪਿਆ। ਭਾਈ ਰਾਮ ਸਿੰਘ ਨੂੰ ਵੀ ਮਾਹੌਲ ਅਨੁਸਾਰ ਅੱਖਾਂ ਮੀਚ ਕੇ ਧਿਆਨ ਮੁਦਰਾ ਵਿੱਚ ਬੈਠਣਾ ਪਿਆ। ਫੇਰ ਕਿਤੋਂ ਵਾਜਾ, ਤਬਲਾ ਵਗੈਰਾ ਵੀ ਆ ਗਏ। ਕੀਰਤਨ ਹੋਣ ਲੱਗ ਪਿਆ। ਲੋਕ ਝੁਕ ਝੁਕ ਭਾਈ ਰਾਮ ਸਿੰਘ ਦੀ ਦਿਵ ਮੂਰਤ ਨੂੰ ਪ੍ਰਣਾਮ ਕਰਨ ਲੱਗੇ। ਗੱਲ ਮੁਸਲਮਾਨਾਂ ਦੇ ਮਹੱਲੇ ਵਿੱਚ ਵੀ ਜਾ ਪਹੁੰਚੀ। ਸੰਤ ਪੀਰ ਸਾਰਿਆਂ ਦੇ ਸਾਂਝੇ ਹੁੰਦੇ ਨੇ। ਮੁਸਲਮਾਨ ਵੀ ਆਣ ਪਹੁੰਚੇ। ਵਾਹ ਵਾਹ, ਕਿਆ ਜਲਾਲ ਹੈ। ਜਨਾਨੀਆਂ ਘਰਾਂ ਨੂੰ ਮੁੜ ਗਈਆਂ, ਪਰ ਘਰਾਂ ਵਿੱਚ ਉਹਨਾਂ ਦੇ ਪੈਰ ਕਦੋਂ ਟਿਕਦੇ ਸਨ? ਜਿਹੋ ਜਿਹੀ ਦਾਲ ਰੋਟੀ ਬਣੀ ਬਣਾਈ ਤੇ ਫਿਰ ਦੌੜ ਕੇ ਉੱਥੇ ਜਾ ਪਹੁੰਚੀਆਂ। ਰਾਤ ਦੇ ਬਾਰਾਂ ਵੱਜ ਗਏ। ਉਤੇਜਨਾ ਵਧਣ ਲੱਗੀ। ਇੱਕ ਨਰਮ ਦਿਲ ਬਿਰਧ ਔਰਤ ਨੇ ਭਾਈ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਮਹਾਰਾਜ ਦਇਆ ਕਰੋ, ਚੋਲਾ ਨਾ ਬਦਲੋ। ਮਹਾਰਾਜ ਨੇ ਸੁਣਿਆ, ਮੁਸਕਰਾਏ ਤੇ ਚੁੱਪਚਾਪ ਅੱਖਾਂ ਆਕਾਸ਼ ਵੱਲ ਚੁੱਕੀਆਂ ਤੇ ਫਿਰ ਧਿਆਨ ਮਗਨ ਹੋ ਗਏ। ਸਾਰੇ ਸ਼ਹਿਰ ਦਾ ਦਿਲ ਧੱਕ ਧੱਕ ਕਰ ਰਿਹਾ ਸੀ। ਜਗਿਆਸਾ ਤੇ ਉਤੇਜਨਾ ਵਸ ਲੋਕ ਇਸੇ ਉਡੀਕ ਵਿੱਚ ਸਨ ਕਿ ਕਦੋਂ ਚਾਰ ਵੱਜਣ ਤੇ ਚੋਲਾ ਬਦਲੀ ਦਾ ਚਮਤਕਾਰ ਵੇਖੀਏ। ਰਾਤ ਗੂੜ੍ਹੀ ਹੋਣ ਲੱਗੀ। ਲੋਕ ਘੜੀਆਂ ਵੇਖਣ ਲੱਗ ਪਏ। ਉਸ ਰਾਤ ਪੂਰੇ ਸ਼ਹਿਰ ਵਿੱਚ ਕੋਈ ਵੀ ਨਹੀਂ ਸੀ ਸੌਂ ਸਕਿਆ। ਗਲੀਆਂ ਸੁੰਨੀਆਂ ਪਈਆਂ ਸਨ। ਉਹਨਾਂ ਵਿੱਚ ਕੋਈ ਖੜਾਕ ਹੁੰਦਾ ਤਾਂ ਦੌੜਦੇ ਹੋਏ ਕਾਹਲੇ ਕਦਮਾਂ ਦਾ। ਇੱਕ ਦਰਵਾਜ਼ਾ ਖੜਕਦਾ, ਇੱਕ ਆਵਾਜ਼ ਆਉਂਦੀ, ਦੋ ਵੱਜੇ ਨੇ, ਬਸ ਦੋ ਘੰਟੇ ਬਾਕੀ ਰਹਿ ਗਏ ਨੇ, ਤੂੰ ਬੈਠ, ਮੈਂ ਹੁਣੇ ਆਇਆ। ਤੂੰ ਜਾਵੇਂਗੀ ਤਾਂ ਬੱਚਿਆਂ ਨੂੰ ਕੌਣ ਸੰਭਾਲੇਗਾ? ਮੈਂ ਹੋ ਆਵਾਂ, ਫਿਰ ਤੂੰ ਚੱਲ ਚਲੀ ਜਾਈਂ। ਸਾਰੀ ਰਾਤ ਇਹੋ ਹੀ ਕਿੱਸਾ ਚੱਲਦਾ ਰਿਹਾ। ਜਦੋਂ ਮਰਦ ਦੇ ਪੈਰਾਂ ਦਾ ਖੜਾਕ ਦੂਰ ਚਲਾ ਜਾਂਦਾ ਤੇ ਔਰਤ ਦੇ ਪੈਰਾਂ ਦਾ ਖੜਾਕ ਆਉਣ ਲੱਗਦਾ। ਫਿਰ ਤਿੰਨ ਵੱਜ ਗਏ, ਫਿਰ ਸਾਢੇ ਤਿੰਨ। ਕੀਰਤਨ ਵਿੱਚ ਹੁਣ ਹਜ਼ਾਰਾਂ ਮਰਦ ਔਰਤਾਂ ਸ਼ਾਮਲ ਹੋ ਗਏ ਸਨ। ਉੱਚੀਆਂ ਸੁਰਾਂ ਵਿੱਚ ਗੁਰਬਾਣੀ ਗਾਈ ਜਾ ਰਹੀ ਸੀ। ਰੁੱਖਾਂ ਉੱਤੇ ਬੈਠੇ ਹੋਏ ਪੰਛੀ ਵੀ ਪੱਤਿਆਂ ਵਿੱਚੋਂ ਝਾਕ ਝਾਕ ਕੇ ਇਸ ਅਲੋਕਾਰ ਭਾਣੇ ਨੂੰ ਵੇਖਣ ਲਈ ਉਤਾਵਲੇ ਹੋਏ ਜਾਪਦੇ ਸਨ। ਪੌਣੇ ਚਾਰ ਵੱਜਦਿਆਂ ਵੱਜਦਿਆਂ ਜੈ ਜੈਕਾਰ ਹੋਣ ਲੱਗ ਪਈ। ਮਹਾਰਾਜ ਨੇ ਅੱਖਾਂ ਖੋਲ੍ਹੀਆਂ। ਜਨਾਨੀਆਂ ਨੇ ਰੋ ਰੋ ਕੇ ਇੱਕ ਦੂਜੀ ਨੂੰ ਕਹਿਣਾ ਸ਼ੁਰੂ ਕੀਤਾ, ਸਮਾਂ ਆਣ ਪਹੁੰਚਿਆ, ਵੇਖੋ ਇਹਨਾਂ ਨੂੰ ਆਪਣੇ ਆਪੋਂ ਪਤਾ ਲੱਗ ਗਿਆ। ਹਨੇਰਾ ਅਜੇ ਖਾਸਾ ਸੰਘਣਾ ਸੀ, ਪਰ ਲੋਕ ਆਪੋ ਆਪਣੀਆਂ ਘੜੀਆਂ ਵੇਖ ਕੇ ਇੱਕ ਇੱਕ ਮਿੰਟ ਉੱਚੀ ਆਵਾਜ਼ ਵਿੱਚ ਗਿਣ ਰਹੇ ਸਨ। ਸਾਰੇ ਸ਼ਹਿਰ ਵਿੱਚ ਚਾਰ ਵਜੇ ਦਾ ਸਮਾਂ ਪੌ ਫੁੱਟਣ ਦਾ ਸਮਾਂ ਮੰਨਿਆ ਜਾਂਦਾ ਹੈ। ਚਾਰ ਵੱਜਣ ਵਿੱਚ ਪੰਜ ਮਿੰਟ ਤੇ ਗੁਰੂ ਮਹਾਰਾਜ ਦੀ ਚੌਂਕੀ ਤੋਂ ਉੱਠ ਖੜੇ ਹੋਏ ਤੇ ਹੱਥ ਜੋੜ ਕੇ ਸਿਰ ਨਿਵਾ ਕੇ ਹੇਠਾਂ ਆ ਕੇ ਵੇਦੀ ਦੇ ਐਨ ਬਰਾਬਰ ਲੇਟ ਗਏ। ਛਾਤੀ ਉੱਪਰ ਦੋਵੇਂ ਹੱਥ ਜੋੜ ਕੇ ਅੱਖਾਂ ਬੰਦ ਕਰ ਲਈਆਂ। ਸ਼ਰਧਾ ਤੇ ਭਗਤੀ ਦੇ ਬੰਨ ਟੁੱਟ ਗਏ। ਜਨਾਨੀਆਂ ਹੁਬਕੀ ਰੋਣੀ ਹੁਬਕੀ ਹੁਬਕੀ ਰੋਣ ਲੱਗੀਆਂ ਤੇ ਮਹਾਰਾਜ ਉੱਤੇ ਮੁੜ ਪੁਸ਼ਪ ਬਰਖਾ ਹੋਣ ਲੱਗ ਪਈ। ਚਾਰ ਵੱਜਣ ਵਿੱਚ ਇੱਕ ਮਿੰਟ ਤੇ ਯਕਦਮ ਸਨਾਟਾ ਛਾ ਗਿਆ। ਚਾਰੇ ਪਾਸੇ ਚੁੱਪ ਵਾਪਰ ਗਈ।
ਹਰੀ ਨਾਮ ਦੀ ਧੁਨੀ ਬਿਲਕੁਲ ਸ਼ਾਂਤ ਹੋ ਗਈ। ਜਨਾਨੀਆਂ ਦੇ ਅੱਥਰੂ ਸੁੱਕ ਗਏ ਤੇ ਅੱਖਾਂ ਭਾਈ ਰਾਮ ਸਿੰਘ ਦੇ ਚਿਹਰੇ ਉੱਤੇ ਗੱਡੀਆਂ ਗਈਆਂ। ਸਾਰੇ ਲੋਕ ਸਾਹ ਰੋਕੀ ਇੱਕ ਟੱਕ ਗੁਰੂ ਮਹਾਰਾਜ ਵੱਲ ਵੇਖ ਰਹੇ ਸਨ। ਠੀਕ ਚਾਰ ਵਜੇ ਮਹਾਰਾਜ ਨੇ ਅੱਖਾਂ ਬੰਦ ਕਰ ਲਈਆਂ ਤੇ ਹਿੱਲਣਾ ਜੁਲਣਾ ਵੀ ਛੱਡ ਦਿੱਤਾ। ਲੋਕ ਚੁੱਪਚਾਪ ਅੱਖਾਂ ਅੱਡੀ ਖੜੇ ਵੇਖਦੇ ਰਹੇ। ਇੱਕ ਦੋ ਨੇ ਹੱਥ ਅਸਮਾਨ ਵੱਲ ਚੁੱਕੇ ਰੋਣ ਹਾਕੀ ਆਵਾਜ਼ ਵਿੱਚ ਕਹਿ ਵੀ ਦਿੱਤਾ, ਗਏ, ਸਾਨੂੰ ਛੱਡ ਕੇ ਚਲੇ ਗਏ। ਫਿਰ ਸ਼ਹਿਰ ਦੇ ਇੱਕ ਮੁਖੀਏ ਨੇ ਕੋਲ ਆ ਕੇ ਕੁਝ ਫੁੱਲਾਂ ਨੂੰ ਪਰਾਂ ਕਰਕੇ ਤੇ ਮਹਾਰਾਜ ਦੀ ਨਬਜ਼ ਦੇਖੀ। ਸਿਰ ਹਿਲਾ ਕੇ ਬੋਲਿਆ, ਸੁਸਤ ਹੈ ਪਰ ਚੱਲ ਰਹੀ ਹੈ। ਲੋਕ ਚੁੱਪ ਸਨ। ਉਹਨਾਂ ਦੀ ਅੱਖਾਂ ਹੁਣ ਵੀ ਸਾਧੂ ਮਹਾਰਾਜ ਦੇ ਚਿਹਰੇ ਉੱਤੇ ਚਿੱਪੀਆਂ ਹੋਈਆਂ ਸਨ। ਚਾਰ ਵੱਜ ਕੇ ਤਿੰਨ ਮਿੰਟ ਉੱਤੇ ਮੁਖੀਏ ਨੇ ਫੇਰ ਨਬਜ਼ ਵੇਖੀ। ਫੇਰ ਸਿਰ ਹਿਲਾ ਕੇ ਹੌਲੀ ਜਿਹੇ ਕਿਹਾ, ਧੀਮੀ ਹੈ ਪਰ ਚੱਲ ਰਹੀ ਹੈ। ਦੂਜਾ ਮੁਖੀਆ ਬੋਲਿਆ, ਸੰਸਾਰੀ ਘੜੀਆਂ ਦਾ ਕੀ ਭਰੋਸਾ, ਜਦੋਂ ਉੱਪਰ ਚਾਰ ਵੱਜਣਗੇ ਉਦੋਂ ਹੀ ਇਹ ਚੋਲਾ ਆਪੇ ਛੁੱਟ ਜਾਏਗਾ। ਚਾਰ ਵੱਜ ਕੇ ਪੰਜ ਮਿੰਟ ਹੋ ਗਏ, ਨਬਜ਼ ਹੁਣ ਵੀ ਚੱਲ ਰਹੀ ਸੀ। ਮੁਖੀਏ ਨੇ ਝੁੱਕ ਕੇ ਮਹਾਰਾਜ ਦੇ ਕੰਨ ਵਿੱਚ ਪੁੱਛਿਆ, ਮਹਾਰਾਜ ਕੈਸੇ ਹੋ? ਜਵਾਬ ਬੜੀ ਧੀਮੀ ਆਵਾਜ਼ ਵਿੱਚ ਸੀ, ਮੈਂ ਉਡੀਕ ਵਿੱਚ ਹਾਂ, ਆਪਣੇ ਵੱਲੋਂ ਮੈਂ ਚੋਲਾ ਛੱਡ ਦਿੱਤਾ ਹੈ। ਲੋਕ ਇੱਕ ਇੱਕ ਸੈਕਿੰਡ ਗਿਣ ਰਹੇ ਸਨ। ਚਾਰ ਵੱਜ ਕੇ ਸੱਤ ਮਿੰਟ ਉੱਤੇ ਇੱਕ ਮੁਖੀਏ ਨੇ ਫਿਰ ਨਬਜ਼ ਫੜ ਲਈ ਤੇ ਪੂਰਾ ਇੱਕ ਮਿੰਟ ਫੜੀ ਰੱਖੀ। ਐਤਕੀ ਉਹਨੇ ਜਰਾ ਉੱਚੀ ਆਵਾਜ਼ 'ਚ ਕਿਹਾ, ਨਬਜ਼ ਉਵੇਂ ਦੀ ਜਿਵੇਂ ਚੱਲ ਰਹੀ ਹੈ। ਲੋਕ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਧੌਣਾਂ ਹਿੱਲਣ ਲੱਗੀਆਂ, ਚਿਹਰਿਆਂ ਉੱਤੇ ਸ਼ੰਕਿਆਂ ਦੀਆਂ ਲਕੀਰਾਂ ਉੱਭਰ ਆਈਆਂ। ਫੇਰ ਦੂਜੇ ਮੁਖੀਏ ਨੇ ਖੜਾ ਹੁੰਦਿਆਂ ਪੁੱਛਿਆ, ਕਿਉਂ ਸਾਧੂ ਮਹਾਰਾਜ, ਹੁਣ ਕੈਸੀ ਦੇਹੀ ਹੈ? ਮਹਾਰਾਜ ਨੇ ਬੰਦ ਅੱਖਾਂ ਨਾਲ ਉੱਤਰ ਦਿੱਤਾ, ਉੱਪਰੋਂ ਪਰਵਾਨਾ ਆਵੇ ਫੇਰ ਹੀ ਨਾ। ਜਿਹੜੀ ਸ਼ਰਧਾ ਤੇ ਭਗਤੀ ਪਹਿਲਾਂ ਮੌਨ ਉਡੀਕ ਵਿੱਚ ਗੁੰਦੀ ਹੋਈ ਸੀ, ਹੁਣ ਅਵਿਸ਼ਵਾਸ ਤੇ ਕ੍ਰੋਧ ਵਿੱਚ ਬਦਲਣ ਲੱਗੀ। ਲੋਕੀ ਸਮਝਣ ਲੱਗੇ ਜਿਵੇਂ ਉਹਨਾਂ ਨਾਲ ਮਜ਼ਾਕ ਹੋਇਆ ਹੈ, ਉਹਨਾਂ ਦਾ ਅਪਮਾਨ ਹੋਇਆ ਹੈ। ਐਨ ਸਵਾ ਚਾਰ ਵਜੇ ਜਦੋਂ ਮੁਖੀ ਨੇ ਚੀਕ ਕੇ ਪੁੱਛਿਆ ਕਿ ਹੁਣ ਕਾਹਦੀ ਦੇਰੀ ਹੈ, ਅਸੀਂ ਖੜੇ ਖੜੇ ਥੱਕ ਗਏ ਹਾਂ, ਤਾਂ ਭਾਈ ਰਾਮ ਸਿੰਘ ਹੱਥ ਜੋੜ ਕੇ ਉੱਠ ਬੈਠੇ। ਭਗਵਾਨ ਮੈਨੂੰ ਰਵਾ ਰਿਹਾ ਹੈ, ਮੈਂ ਕੀ ਕਰਾਂ, ਮੈਂ ਹਰ ਛਿਣ ਉਡੀਕਵਾਨ ਹਾਂ। ਪਰ ਇਸ ਵਾਕ ਦਾ ਉਲਟਾ ਅਸਰ ਹੋਇਆ। ਔਰਤਾਂ ਵੀ ਬੋਲਣ ਲੱਗ ਪਈਆਂ, ਹੈਂ ਹੈਂ, ਵੇਖੋ ਵੇਖੋ ਇਹ ਤਮਾਸ਼ਾ, ਵੇਖੋ ਪਖੰਡੀ ਦਾ। ਇੱਕ ਦੋ ਸੱਜਣ ਤਾਂ ਸਾਰੀ ਰਾਤ ਚਮਕਾਰ ਚਮਤਕਾਰ ਦੀ ਉਡੀਕ 'ਚ ਜਾਗਦੇ ਰਹੇ ਸਨ ਤੇ ਘਰੋਂ ਵੀ ਘਰ ਵਾਲੀਆਂ ਨਾਲ ਲੜ ਕੇ ਆਏ ਸਨ। ਅੱਗੇ ਵਧੇ, ਸਾਲਿਆ ਜਾਣਦਾ ਨਹੀਂ ਇਹ ਕਿਹੜਾ ਸ਼ਹਿਰ ਈ। ਮਹਾਰਾਜ ਡਰ ਕੇ ਉੱਠ ਖੜੇ ਹੋਏ ਤੇ ਚੌਂਕੀ ਕੋਲ ਜਾ ਕੇ ਖੜੇ ਹੋਏ ਬੋਲੇ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਮੈਂ ਚੋਲਾ ਛੱਡ ਜਾਵਾਂਗਾ। ਭਗਤੋ, ਮੈਨੂੰ ਇਹੋ ਪਰਵਾਨਾ ਮਿਲਿਆ ਹੈ, ਤੁਸੀਂ ਆਪਣੇ ਘਰਾਂ ਨੂੰ ਜਾਓ। ਹੁਣ ਹੋਰ ਦਿਨ ਕਦੋਂ ਚੜੂਗਾ? ਓਏ ਚਾਰ ਤਾਂ ਸਾਲੇ ਕਦੇ ਦੇ ਵੱਜ ਚੁੱਕੇ ਆ, ਲੋਕਾਂ ਵਿੱਚੋਂ ਕਿਸੇ ਨੇ ਚੀਕ ਕੇ ਕਿਹਾ।
ਉਹ ਭਰਾਓ, ਤੁਸੀਂ ਘਰੋਂ ਘਰੀ ਚਲੇ ਜਾਓ, ਮੈਂ ਇੱਥੇ ਕਿਸੇ ਨੂੰ ਨਹੀਂ ਬੁਲਾਇਆ, ਤੁਸੀਂ ਜਾਓ। ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਮੈਂ ਪਰ ਲੋਕਾਂ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਸੀ। ਦੇਖਦੇ ਦੇਖਦੇ ਹੀ ਉਹਨਾਂ ਦਾ ਹੜ ਅੱਗੇ ਵਧਿਆ, ਉਹਨਾਂ ਦੀਆਂ ਮੁੱਠੀਆਂ ਕੱਸੀਆਂ ਗਈਆਂ। ਸ਼ਹਿਰ ਦੇ ਪੰਜ ਸੱਤ ਸ਼ੋਧੇ ਤੇ ਮੁਸਟੰਡੇ ਸਭ ਤੋਂ ਅੱਗੇ ਸਨ। ਭਾਈ ਰਾਮ ਸਿੰਘ ਡਰ ਕੇ ਚੌਂਕੀ ਕੋਲੋਂ ਪਰਾਂ ਹਟ ਗਿਆ ਤੇ ਇੱਕ ਰੁੱਖ ਹੇਠ ਜਾ ਕੇ ਖੜਾ ਹੋਇਆ। ਬਸ ਉਹਦਾ ਇੱਥੋਂ ਹਿੱਲਣਾ ਹੀ ਸੀ ਕਿ ਧੱਪਾ ਧੱਫਾ ਮੁੱਕੀ ਸ਼ੁਰੂ ਹੋ ਗਈ। ਭਾਈ ਰਾਮ ਸਿੰਘ ਉੱਤੇ ਘਸੁੰਨਾਂ ਦੀ ਵਾਛੜ ਹੋਣ ਲੱਗੀ। ਜਿਹੜੇ ਜਿਹਦੇ ਨੇੜੇ ਹੁੰਦਾ ਉਹਦੀ ਮੁਰੰਮਤ ਸ਼ੁਰੂ ਕਰ ਦਿੰਦਾ। ਭਾਈ ਰਾਮ ਸਿੰਘ ਦੀ ਭੱਜਦੀ ਕਾਇਆ ਕਦੀ ਇੱਕ ਰੁੱਖ ਪਿੱਛੇ ਤੇ ਕਦੀ ਦੂਜੇ ਰੁੱਖ ਪਿੱਛੇ ਲੁਕਣਾ ਲੋਚਦੀ। ਭਲਾ ਭਗਤਾਂ ਤੋਂ ਵੀ ਕਦੀ ਕੋਈ ਭੱਜ ਸਕਿਆ? ਪਹਿਲਾਂ ਘਸੁੰਨ ਮੁੱਕੀਆਂ ਵਰਦੀਆਂ ਰਹੀਆਂ ਤੇ ਜਦੋਂ ਉਹ ਭੱਜ ਖੜਾ ਹੋਇਆ ਤਾਂ ਪੱਥਰ ਤੇ ਜੁੱਤੀਆਂ ਵਰਨ ਲੱਗ ਪਈਆਂ। ਭਾਈ ਰਾਮ ਸਿੰਘ ਚੀਕਦਾ ਕੂਕਦਾ ਰਿਹਾ, ਉਹ ਭਰਾਓ, ਮੈਂ ਕਿਸੇ ਦਾ ਕੁਝ ਨਹੀਂ ਵਿਗਾੜਿਆ, ਉਹ ਮੈਨੂੰ ਨਾ ਮਾਰੋ ਓਏ, ਮੈਂ ਤੁਹਾਡੀ ਸੇਵਾ ਹੀ ਕੀਤੀ ਹੈ। ਪਰ ਭਗਤਾਂ ਦੀ ਭਾਵਨਾ 'ਚ ਕੋਈ ਮੋੜ ਨਹੀਂ ਆਇਆ। ਹਾਂ, ਕੁਝ ਜਣਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਪੱਥਰਾਂ ਤੋਂ ਡਰ ਕੇ ਉਹ ਵੀ ਪਿੱਛੇ ਹਟ ਗਏ। ਫੇਰ ਸੱਚਮੁੱਚ ਇੱਕ ਚਮਤਕਾਰ ਹੋ ਗਿਆ, ਜਿਸ ਦੀ ਚਰਚਾ ਕਰਦੇ ਕਰਦੇ ਅੱਜ ਵੀ ਸਾਡੇ ਸ਼ਹਿਰ ਦੇ ਲੋਕ ਬੜਾ ਮਾਣ ਮਹਿਸੂਸ ਕਰਦੇ ਨੇ। ਸੂਰਜ ਚੜ੍ਹਿਆ, ਪੌ ਫੁੱਟੀ ਤੇ ਭਾਈ ਰਾਮ ਸਿੰਘ ਨੇ ਚੋਲਾ ਛੱਡ ਦਿੱਤਾ। ਉਹਦੇ ਪ੍ਰਾਣ ਪਖੇਰੂ ਉੱਡ ਕੇ ਭਗਵਾਨ ਦੇ ਕੋਲ ਜਾ ਪਹੁੰਚੇ। ਹਾਂ, ਸਿਰਫ ਉਹਦੀ ਦੇਹ ਚਿੱਕੜ, ਮਿੱਟੀ ਤੇ ਖੂਨ ਨਾਲ ਲੱਥਪੱਥ ਹੋਈ ਪਈ ਸੀ ਤੇ ਉਹਦੇ ਇਰਦ-ਗਿਰਦ ਜੁੱਤੀਆਂ ਤੇ ਪੱਥਰਾਂ ਦਾ ਢੇਰ ਲੱਗਿਆ ਹੋਇਆ ਸੀ। ਚਲੋ ਜੀ, ਉਹ ਤਾਂ ਤਿਆਗਿਆ ਹੋਇਆ ਚੋਲਾ ਸੀ, ਆਖਰ ਉਹਨੇ ਮਿੱਟੀ ਵਿੱਚ ਹੀ ਮਿਲਣਾ ਸੀ। ਇਸ ਚਮਤਕਾਰ ਦਾ ਅਹਿਸਾਸ ਹੋਣ ਵਿੱਚ ਦੇਰ ਨਹੀਂ ਲੱਗੀ। ਜਦੋਂ ਚਿੱਟਾ ਦਿਨ ਚੜ੍ਹ ਆਇਆ ਤੇ ਰਾਤ ਦਾ ਭਰਮ ਟੁੱਟ ਗਿਆ ਤਾਂ ਭਾਈ ਰਾਮ ਸਿੰਘ ਦੀ ਦੇਹ ਇੱਕ ਕੋਰੇ ਸੱਚ ਵਾਂਗ ਸਾਹਮਣੇ ਨਜ਼ਰ ਆਉਣ ਲੱਗ ਪਈ ਤੇ ਕਿਸੇ ਨੇ ਕਿਹਾ, ਠੀਕ ਹੀ ਪਿਆ ਆਖਦਾ ਸੀ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮਰ ਗਿਆ, ਮਾਰੀ ਤਾਂ ਗਿਆ ਨਾ, ਮਾਰੀ ਤਾਂ ਗਿਆ ਸੀ। ਫਿਰ ਦੂਜੇ ਨੇ ਕਿਹਾ, ਭਲਾ ਪੱਥਰ ਮਾਰਨ ਦੀ ਕੀ ਲੋੜ ਪਈ ਸੀ, ਮਰ ਤਾਂ ਉਹਨੇ ਉਂਝ ਵੀ ਜਾਣਾ ਹੀ ਸੀ, ਆਪਣੇ ਲੋਕਾਂ ਵਿੱਚ ਵੀ ਸਬਰ ਨਹੀਂ। ਬਸ ਫੇਰ ਕੀ ਸੀ, ਜਨਾਨੀਆਂ ਨੇ ਆਪਣੇ ਦੁਪੱਟੇ ਗਲਾਂ 'ਚ ਲਮਕਾ ਲਏ, ਅੱਥਰੂਆਂ ਅੱਥਰੂ ਜਿਹੜੇ ਉਹ ਕਿਰਨ ਲੱਗ ਪਏ। ਭਗਤ ਫੇਰ ਇਕੱਠੇ ਹੋਣੇ ਸ਼ੁਰੂ ਹੋ ਗਏ, ਜੁੱਤੀਆਂ ਤੇ ਪੱਥਰ ਹਟਾ ਦਿੱਤੇ ਗਏ ਤੇ ਮੁੜ ਪੁਸ਼ਪ ਬਰਖਾ ਹੋਣ ਲੱਗੀ ਵੀ ਤੇ ਭਾਈ ਰਾਮ ਸਿੰਘ ਦਾ ਤਿਆਗਿਆ ਹੋਇਆ ਚੋਲਾ ਫੇਰ ਫੁੱਲਾਂ ਹੇਠ ਨੱਪਿਆ ਗਿਆ ਤੇ ਭਾਈ ਰਾਮ ਸਿੰਘ ਦੀ ਅਰਥੀ ਇੰਨੀ ਧੂਮ-ਧਾਮ ਨਾਲ ਸਜਾ ਕੇ ਕੱਢੀ ਗਈ ਕਿ ਸ਼ਹਿਰ ਵਾਲੇ ਖੁਦ ਆਪਣੀ ਸ਼ਰਧਾ ਉੱਤੇ ਆਸ਼ਸ਼ ਕਰ ਉੱਠੇ। ਤੇ ਰਾਮ ਸਿੰਘ ਦੀ ਸਮਾਧ ਤਪੋਵਨ ਲਾਗੇ ਐਨ ਉਸੇ ਥਾਂ ਤੇ ਬਣਾਈ ਗਈ ਜਿੱਥੇ ਉਹ ਆਸਣ ਤੇ ਬੈਠੇ ਹੋਏ ਸਨ। ਅਜਿਹੀ ਸਫੈਦ ਸੁੰਦਰ ਚਮਕਦੀ ਇਮਾਰਤ ਹੈ ਕਿ ਰਾਤ ਨੂੰ ਵੀ ਦੂਰੋਂ ਹੀ ਨਜ਼ਰ ਆਉਂਦੀ ਹੈ ਤੇ ਉਸ ਉੱਤੇ ਇੱਕ ਗੋਲ ਗੁੰਬਦ ਵੀ ਹੈ ਜਿਸ ਵਿੱਚ ਸੰਤ ਮਹਾਰਾਜ ਦੀ ਟੋਕਣੀ ਰੱਖੀ ਹੋਈ ਹੈ ਤੇ ਸਫੈਦ ਨਵਾਂ ਬਾਣਾ ਵੀ ਤੇ ਇੱਕ ਜੋੜੀ ਖੜਾਵਾਂ ਦੀ ਵੀ, ਜਿਹੜੀ ਕਿਸੇ ਭਗਤ ਨੇ ਆਪਣੇ ਵੱਲੋਂ ਖਰੀਦ ਕੇ ਇੱਥੇ ਰੱਖ ਦਿੱਤੀਆਂ ਸੀ। ਸਾਡੇ ਨਗਰ ਦੇ ਬੱਚੇ ਬੁੱਢੇ ਸੱਚੇ ਦਿਲ ਨਾਲ ਮੰਨਦੇ ਨੇ ਕਿ ਜੇ ਕੋਈ ਔਲੀਆ ਇਸ ਕਲਯੁਗ ਵਿੱਚ ਹੋਇਆ ਹੈ ਤਾਂ ਉਹ ਬਸ ਸੰਤ ਰਾਮ ਸਿੰਘ ਹੀ ਹੈ, ਜਿਹਨੂੰ ਭਗਵਾਨ ਨੇ ਇੱਕ ਦਿਨ ਸਾਕਾਰ ਦਰਸ਼ਨ ਦੇ ਕੇ ਸਿੱਧਾ ਆਪਣੇ ਕੋਲ ਬੁਲਾ ਲਿਆ ਸੀ। ਇਹ ਸੀ ਜੀ ਭੀਸ਼ਮ ਸਾਹਨੀ ਹੋਰਾਂ ਦੀ ਲਿਖੀ ਹੋਈ ਲੋਕਾਂ ਦੇ ਵਹਿਮਾਂ ਭਰਮਾਂ ਦੀ ਕਹਾਣੀ ਸਮਾਧ ਭਾਈ ਰਾਮ ਸਿੰਘ, ਜਿਹਦਾ ਅਨੁਵਾਦ ਮਹਿੰਦਰ ਬੇਦੀ ਜੈਤੋ ਨੇ ਸਾਡੇ ਲਈ ਕੀਤਾ ਤੇ ਅਸੀਂ ਸੁਣੋ ਕਹਾਣੀ ਵਿੱਚ ਤੁਹਾਡੇ ਲਈ ਪੇਸ਼ ਕੀਤੀ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਧੰਨਵਾਦ।